ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਗਾਵਾਂ ਸੂਣ ਵਾਲੀਆਂ ਬਕਾਊ ਨੇ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਟਾਈਟਲ ਤੇ ਲਿਖਾਂਗੇ ਉੱਪਰਲੀ ਸਾਈਡ, ਠੀਕ ਹੈ ਨਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਮੇਵਾ ਸਿੰਘ ਜੀ, ਭੱਠਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦੂਜੇ ਸੂਏ ਸੂਣ ਵਾਲੀ ਆ, ਇਹਦੇ ਬਾਰਾਂ ਤੇਰਾਂ ਦਿਨ ਬਾਕੀ ਆ।
ਹਾਂਜੀ, ਠੀਕ ਹੈ ਜੀ।
ਇਹ ਦੁੱਧ ਦੇ ਦੂ ਪੰਦਰਾਂ ਸੋਲਾਂ ਕਿਲੋ।
ਤੇ ਰੇਟ ਭਰਾ ਦਾ?
ਇਹ ਰੇਟ ਆਪਾਂ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ ਜੀ, ਫੋਨ ਤੇ ਕਰੂੰਗਾ। ਲੋ ਭਰਾ, ਆ ਬੱਚੀ ਜੀ ਵੀ ਦੋ ਤਿੰਨ।
ਇਹ ਚ ਕੁਛ ਨਹੀਂ ਆਉਂਦਾ ਜੀ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਕੱਦ ਵੱਡ ਸੁੱਖਣਾ ਕਰਮ ਵਾਲੇ ਦਾ ਸੋਹਣਾ। ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ, ਕੱਚੀ ਆ ਹਲੇ, ਠੀਕ ਹੈ ਨਾ।
ਐ ਪੁੱਤ,
ਪਿੰਡ ਭੱਠਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਤੇ ਆਪਾਂ ਸੋਹਣਾ। ਲੋ ਜੀ, ਲੈ ਚੱਲ ਲੈ ਚੱਲ ਭਰਾ, ਲੰਮੀ ਲੈ ਚੱਲ। ਲੋ ਜੀ, ਹਲੇ ਕੱਚੀ ਆ, ਢਿੱਲਾਂ ਢੁੱਲਾਂ ਬਹੁਤ ਆ। ਠੀਕ ਹੈ ਜੀ, ਮੋੜ ਲਓ ਜੀ। ਲੋ ਜੀ, ਲੋ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਸੀਲ ਠੰਡੀ ਬਹੁਤ ਆ ਵੀਰੇ, ਕਿਵੇਂ ਮਰਜ਼ੀ ਬੈਠੀ ਜਾਓ, ਨਿਆਣਾ ਪਾ ਲਓ ਨਾ ਪਾ ਲਓ।
ਠੀਕ ਹੈ ਜੀ, ਠੀਕ। ਲੋ ਭਰਾ, ਠੀਕ ਹੈ ਜੀ। ਹਾਂਜੀ ਬਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਵੀ ਇਹ ਦੂਜੇ ਸੂਏ ਸੂਣ ਵਾਲੀ ਆ, ਇਹ ਦੁੱਧ ਦੇ ਦੂ ਵੀਹ ਕਿਲੋ।
ਹਾਂਜੀ, ਠੀਕ ਹੈ।
ਹਾਂਜੀ, ਇਹ ਦਿਨ ਦੋ ਚਾਰ ਦਿਨ ਲਊ ਜੀ ਹੁਣ।
ਤੇ ਦਿਨ? ਦੋ ਚਾਰ ਦਿਨ ਲਊ।
ਹਾਂ ਹਾਂਜੀ, ਦੂਜੇ ਸੂਏ।
ਇਹ ਦੂਜੇ ਸੂਏ ਸੂਣਾ ਹੈ, ਦੋ ਦੋ ਚਾਰ ਦਿਨ ਲਊਗੀ। ਤੇ ਰੇਟ ਭਰਾ ਦਾ?
ਇਹਦਾ ਫੋਨ ਤੇ ਹੀ ਹੋਊਗਾ ਜੀ।
ਫੋਨ ਤੇ ਹੋ ਜਾਇਜ਼ ਹੀ ਹੋ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਚੰਗੀ ਪਲੀ ਪਲੋਸੀ ਆ। ਤੋਰ ਦੋ ਭਰਾ ਨੂੰ ਵੀ।
ਪੁੱਤ
ਲਓ ਜੀ, ਲਓ ਜੀ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ। ਠੀਕ ਹੈ ਜੀ, ਤੋਰਾ ਤੁਹਾਡੇ ਸਾਹਮਣੇ, ਚੰਗੀ ਪਲੀ ਪਲੋਸੀ ਹੈ ਭਰਾ। ਥਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ, ਢਿੱਲਾਂ ਢੁੱਲਾਂ ਵਾਲੇ ਪਈਆਂ। ਲਓ ਜੀ,
ਠੰਡੀ ਸੀਲ ਇੰਨੀ ਆ ਬਾਈ, ਚਾਹੇ ਇੱਥੇ ਰੱਸਾ ਧਰ ਦੇ, ਇੱਥੇ ਐ ਥੱਲੇ ਬੈਠੀ ਜਾ, ਕੁਛ ਮਰਜ਼ੀ ਕਰੀ ਜਾ ਇਹਨੂੰ।
ਸਹੀ ਗੱਲ ਹੈ ਜੀ, ਕਿਆ ਬਾਤ ਹੈ ਯਾਰ।
ਬਹੁਤ ਠੰਡੀ ਸੀਲ ਵੱਛੀ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਲਓ ਜੀ, ਕਰਮਾਂ ਵਾਲੀ ਠੰਡੀ ਸੀਲ ਬਾਈ ਨੇ ਦਿਖਾਈ ਦਿੱਤਾ ਤੁਹਾਨੂੰ ਬੈਠ ਕੇ, ਹਨਾ। ਇਹਦੇ ਚ ਲੁਕਾਉਣ ਵਾਲੀ ਕੋਈ ਗੱਲ ਹੀ ਨਹੀਂ, ਦੇਖ ਹੀ ਰਹੀ ਆਪਾਂ ਨੂੰ। ਠੀਕ ਹੈ ਜੀ। ਲਓ ਜੀ, ਫੇਸ ਕੁਆਲਿਟੀ ਬਹੁਤ ਵਧੀਆ। ਲਓ ਜੀ, ਲਿਓ ਭਰਾ ਲਿਓ।
ਆ ਪੁੱਤ,
ਲਓ ਜੀ,
ਆ
ਰੋਕ ਲਓ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ, ਠੀਕ ਹੈ ਨਾ?
ਨਿਆਣਾ ਲਾ ਲਓ, ਨਾ ਲਾ ਲਓ, ਕਿਸੇ ਮਰਜ਼ੀ ਦੀ ਮਰਜ਼ੀ ਬੈਠੀ ਜਾਓ ਇਹਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਜਮਾ ਜਾਇਜ਼ ਹੀ ਹੋਊਗਾ ਜੀ ਰੇਟ ਜਰਾ?
ਠੰਡੀ ਸੀ। ਹਾਂਜੀ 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 ਜਾਇਜ਼ ਰੇਟ ਹੋਣਗੇ ਆਪਣੇ।
ਜਮਾ ਜਾਇਜ਼ ਹੀ ਰੇਟ ਹੋਊਗਾ ਇਹਦਾ? ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਤਿੰਨ ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਵੀਰੇ ਦੂਜੇ ਸੂਏ ਸੂਣ ਵਾਲੀ ਆ, ਇਹਦੇ ਹਫਤਾ ਬਾਕੀ ਆ।
ਠੀਕ ਹੈ ਜੀ,
ਇਹ ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ।
ਠੀਕ ਹੈ ਜੀ,
ਇਹ ਆਪਾਂ ਤੋਕੜ ਗੱਭਣ ਲਈ ਤੀ।
ਠੀਕ ਹੈ। ਦਸ ਬਾਰਾਂ ਦਿਨ ਰਹਿੰਦੇ ਹਾਲੇ।
ਹਾਂਜੀ ਹਾਂਜੀ।
ਠੀਕ ਹੈ, ਤੋਰ ਦੋ ਭਰਾ।
ਚੱਲ ਪੁੱਤ।
ਇਹਦਾ ਰੇਟ ਭਰਾ?
ਇਹਦਾ ਵੀ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ ਜੀ, ਫੋਨ ਤੇ ਲਓ ਭਰਾ।
ਪੁੱਤ
ਬਾਈ ਕਹਿੰਦਾ ਰੇਟ ਫੋਨ ਤੇ, ਹਲੇ ਕੱਚੀਆਂ ਤਾਂ ਕਰਕੇ। ਲਓ ਜੀ, ਚੈੱਕ ਕਰ ਸਕਦੇ ਹੋ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਟਾਈਟਲ 'ਚ ਉੱਪਰਲੀ ਸਾਈਡ ਭਰਾ, ਠੀਕ ਹੈ ਨਾ? ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਭੱਠਲਾ। ਠੀਕ ਹੈ ਜੀ, ਤੋਰ ਲਓ ਜੀ, ਤੋਰ ਲਓ, ਤੋਰ ਲਓ, ਇੱਧਰ ਨੂੰ ਲਿਆਓ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਈ ਕੋਲ ਤਿੰਨੇ ਗਾਵਾਂ, ਤਿੰਨੇ ਗਾਵਾਂ ਟੌਪ ਦੀਆਂ, ਚੰਗੀਆਂ ਫਲੀਆਂ ਪਲੋਸੀਆਂ ਭਰਾ, ਠੀਕ ਹੈ ਨਾ?
ਠੰਡੀਆਂ ਸੀਲ ਨੇ,
ਠੀਕ ਹੈ ਜੀ, ਠੀਕ ਹੈ। ਲਓ ਜੀ,
ਕਿਵੇਂ ਮਰਜੀ।
ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਭਰਾ, ਬਹੁਤ ਠੰਡੀ ਹੈ, ਦੇਖੋ ਜਿਵੇਂ ਮਰਜ਼ੀ ਪਰੋਸੀ ਚਲੋ। ਠੀਕ ਹੈ ਜੀ, ਠੀਕ ਹੈ। ਲਓ ਭਰਾ, ਜਰੂਰ ਬਾਈ ਜੀ ਨਾਲ ਕੰਟੈਕਟ ਕਰੋ, ਠੀਕ ਹੈ ਨਾ? ਆ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਹੈ ਜੀ। ਲਓ ਜੀ, ਪਿੰਡ ਭੱਠਲਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ, ਠੀਕ ਹੈ ਨਾ?
ਬਰਨਾਲਾ ਜੀ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.